ਹੈਲੋ, ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਸਾਰੇ ਠੀਕ ਠਾਕ ਹੋਵੋਗੇ ਤੁਸੀਂ? ਤੇ ਆਓ ਅੱਜ ਆਪਾਂ ਨੂਰਾ ਫੇਰ ਦਿਖਾਉਣੇ ਆ ਤੁਹਾਨੂੰ। ਅੱਜ ਲੈ ਕੇ ਆਏ ਆ ਅਸੀਂ ਬਾਹਰ ਨੂਰੇ ਨੂੰ। ਅੱਜ ਨੂਰਾ ਚੱਲਿਆ ਬਾਹਰਲੀ ਰੇਸ, ਬਾਹਰ ਚੱਲਿਆ ਨੂਰਾ ਅੱਜ।
ਨੂਰੇ, ਉਰੇ ਆ।
ਅੱਜ ਜੀ ਘੋੜੀ ਨੂੰ ਭਰਾਉਣ ਚੱਲੇ ਆ। ਆ ਰਿਹਾ ਨੂਰਾ, ਅੱਜ ਬਾਹਰ ਦੀ ਸੈਰ ਕਰੂਗਾ। ਅੱਜ ਪੂਰਾ ਖੁਸ਼ ਆ ਨੂਰਾ ਬਾਹਰ ਕੱਢਿਆ ਕਰਕੇ। ਚੱਲ ਭੱਜ ਭੱਜ। ਨੂਰੇ ਦੀ ਰੇਸ ਚੈੱਕ ਕਰੋ ਜੀ। ਅੱਜ ਚੱਲਿਆ ਬਾਹਰ ਨੂਰਾ, ਅੱਜ ਚੱਲਿਆ ਬਾਹਰ, ਅੱਜ ਚੱਲਿਆ ਗੱਡੀ ਤੇ। ਨੂਰ ਸਾਹਿਬ ਚੱਲੇ ਨੇ ਅੱਜ ਗੱਡੀ ਤੇ, ਤੇ ਅੱਜ ਪੂਰਾ ਖੁਸ਼ ਹੋਇਆ ਫਿਰਦਾ। ਅਰਜਨ ਰੌਲੀ ਵਾਲੇ ਦਾ ਪੋਤਾ, ਕੇਸਰ ਦਾ ਪੁੱਤ। ਅੱਜ ਘੋੜੀ ਨੂੰ ਚੱਲੇ ਆ ਭਰਾਉਣ ਅਸੀਂ। ਉਹ ਫਿਰਦੀ ਆ। ਨੂਰੇ ਨੂੰ ਭਜਾਉਣ ਲੱਗੇ ਆ। ਨੂਰੇ ਨੂੰ ਭਜਾ ਬਈ ਓਏ। ਵੇਖੋ ਨੂਰਾ, ਇਹ ਕਹਿੰਦੇ ਅਰਜਨ ਰੌਲੀ ਵਾਲਾ ਘੋੜਾ।
ਆ ਬੱਚੇ ਕ੍ਰਿਕਟ ਖੇਡ ਰਹੇ ਨੇ। ਬੱਚੇ।
ਆ ਬੱਚੇ ਕ੍ਰਿਕਟ ਵੀ ਖੇਡ ਰਹੇ ਨੇ। ਬਹੁਤ ਵੱਡਾ ਗਰਾਊਂਡ ਹੈ ਆਪਣਾ। ਆ ਵੇਖੋ ਚੱਲਿਆ ਨੂਰਾ, ਵੇਖੋ ਅੱਜ ਸਪੀਡ।
ਰੋਕੀਂ ਰੋਕੀਂ ਸਾਲਾ, ਵੀਡੀਓ ਮੈਂ ਜਾ ਕੇ ਫੜਦਾ।
ਆ ਚੱਲਿਆ ਨੂਰਾ, ਵੇਖੋ ਜੀ, ਵੇਖੋ ਨੂਰਾ ਪੂਰਾ ਖੁਸ਼ ਆ। ਜਮਾਂ ਅਰਜਨ ਰੌਲੀ ਵਾਲਾ ਹੀ ਬਣਦਾ ਜਾਂਦਾ ਜੀ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਅੱਜ ਦਾ ਵਲੌਗ।
ਫੋਨ ਚੱਕ ਲੈ।
ਧੀਰੇ ਦਾ ਫੋਨ ਆਈ ਜਾਂਦਾ ਹੈ।
ਵਲੌਗ ਤੇ ਚੱਲ ਪਿਆ। ਕੀ ਗੱਲ ਹੈ?
ਧੀਰੇ ਦਾ।
ਕੀ ਹੁੰਦਾ ਹੈ? ਧੀਰਾ ਕੀ ਹੁੰਦਾ ਹੈ?
ਧੀਰਾ। ਤਿੰਨ ਚਾਰ ਫੋਨ ਆ ਗਏ ਧੀਰੇ ਦੇ। ਨੂਰੇ ਨੂੰ ਤੇ ਨੂਰੇ, ਓ ਨੂਰੇ।
ਉਹ ਵੀ ਉੱਧਰ ਟਰੈਕਟਰ ਦਾ ਪੂਰਾ ਮਾਹੌਲ ਚੱਲ
ਉਹ ਗੱਡੀ ਵੀ ਆ ਚੁੱਕੀ ਹੈ ਨੂਰ ਤੇ। ਹੁਣ ਚੜੂਗਾ ਨੂਰਾ। ਚਲੋ ਠੀਕ ਹੈ ਜੀ, ਆਪਣੇ ਚੈਨਲ ਨੂੰ ਸਬਕਰਾਈਬ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਤੇ ਆਪਣਾ ਕਮਿੰਟ ਕਰਕੇ ਜ਼ਰੂਰ ਦੱਸਣਾ ਕਿੱਦਾਂ ਦਾ ਲੱਗਿਆ ਵਲੋਗ ਆਪਣਾ। ਚਲੋ ਠੀਕ ਆ ਜੀ, ਮਿਲਦੇ ਆਂ। ਹਾਂਜੀ ਦੋਸਤੋ, ਹੁਣ ਆਪਾਂ ਫਾਈਨਲੀ ਘਰੇ ਪਹੁੰਚ ਚੁੱਕੇ ਆਂ। ਆ ਬੈਠੇ ਰਾਮਾ ਜੀ, ਰਾਮਾ ਜੀ ਜਿਊਲਰ ਨੂੰ ਮਿਲੋ, ਆਪਣੇ ਪਿੰਡ ਬੈਠੇ ਨੇ।
ਹੋਰ ਜੀ, ਅੰਮ੍ਰਿਤਪਾਲ ਗਿੱਲ ਜੀ, ਧੰਨਵਾਦ।
ਠੀਕ ਹੈ, ਠੀਕ ਹੈ, ਵਧੀਆ ਜੀ।
ਸ਼ੁਕਰੀਆ ਤੁਹਾਡਾ।
ਆ ਰਾਮਾ ਜਿਊਲਰ ਜੀ ਦੀ ਦੁਕਾਨ ਹੈ। ਚਲੋ ਆਓ, ਆਪਾਂ ਹੁਣ ਮਿਲਦੇ ਹਾਂ ਘਰੇ, ਬਾਹਰਲੇ ਘਰੇ ਚੱਲਦੇ ਹਾਂ। ਅੱਜ ਨੂਰ ਤੇ ਕਾਲੀ ਚਲੇ ਗਏ ਬਾਹਰ, ਦਿਖਾਇਆ ਸੀ, ਅੱਜ ਉਹ ਬਾਹਰ ਗਏ ਆ। ਹੁਣ ਰਹਿ ਚੁੱਕੀ ਇਕੱਲੀ ਅਮਰੀ। ਤੇ ਆਓ ਆਪਾਂ ਅਮਰੀ ਨਾਲ ਮਿਲਦੇ ਹਾਂ। ਆ ਰਹੀ ਅਮਰੀ। ਅਮਰੀ, ਅੱਜ ਤੁਹਾਰੇ ਸਾਥੀ ਚਲੇ ਗਏ ਹੈ ਨਾ? ਕਿਵੇਂ ਆ? ਚਲੋ ਕੋਈ ਨਹੀਂ, ਅੱਜ ਤੈਨੂੰ ਛੱਡਾਂਗੇ ਇੱਧਰ ਅਮਰੀ। ਓ ਅਮਰੀ। ਹਾਂ, ਬਾਏ ਅਮਰੀ। ਅਮਰੀ, ਗੂੰਜ ਕੇ ਦਿਖਾ ਅਮਰੀ। ਅਮਰੀ, ਭੁੱਖ ਨਹੀਂ ਲੱਗਦੀ ਅੱਜ ਤੈਨੂੰ? ਅੱਜ ਨੂਰ ਤੇ ਕਾਲੀ ਚਲੇ ਗਏ। ਲੋ ਜੀ, ਅੱਜ ਨੂਰ ਤੇ ਕਾਲੀ ਹੈ ਨਹੀਂ ਗੇ, ਉਹ ਚਲੇ ਗਏ ਵੀ ਅੱਜ ਬਾਹਰ। ਤੇ ਲੋ ਜੀ, ਆਹ ਵੇਖੋ ਜੀ, ਕਾਲੀ ਹੈ ਨਹੀਂ ਗੀ ਤੇ ਅਮਰੀ ਵੀ ਹੈ, ਕਾਲੀ ਹੈਗੀ, ਅਮਰੀ ਹੈ ਨਹੀਂ ਗੀ। ਤੇ ਕਾਲੀ ਗਈ ਹੈ ਤੇ ਅਮਰੀ ਵੀ ਗਈ ਹੈ। ਤੇ ਆ ਰਹੀ ਆਪਣੀ ਅਮਰੀ, ਨੂਰ ਤੇ ਕਾਲੀ ਚਲੀ ਗਈ, ਸੌਰੀ। ਤੇ ਆਪਣੇ ਚੈਨਲ ਨੂੰ ਸਬਕਰਾਈਬ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਅਮਰੀ, ਕੀ ਕਰਦੀ ਆ? ਅਮਰੀ, ਉੱਠ। ਆਪਣਾ ਅੱਜ ਦਾ ਵਲੌਗ ਕਿੱਦਾਂ ਲੱਗਿਆ, ਕਮਿੰਟ ਕਰਕੇ ਜ਼ਰੂਰ ਦੱਸਿਓ। ਤੇ ਆਪਣੇ ਵਲੌਗ ਨੂੰ ਜ਼ਰੂਰ ਦੱਸਿਓ ਕਿੱਦਾਂ ਦਾ ਬਣਿਆ ਆਪਣਾ ਵਲੌਗ। ਤੇ ਆਪਣੇ ਚੈਨਲ ਨੂੰ ਸਬਕਰਾਈਬ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਅੱਜ ਦੇ ਦਿਨ ਦਾ ਵਲੌਗ ਅੱਜ ਇੱਥੇ ਖਤਮ ਕਰਦੇ ਹਾਂ। ਧੰਨਵਾਦ।